ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਮੂਲ ਬਾਣੀ, ਜਿਸ ਨੂੰ ਸਿੱਖ ਜਗਤ ਵਿੱਚ ਮੂਲ ਮੰਤਰ ਕਹਿੰਦੇ ਨੇ, ਇਹ ਵੱਡੇ ਰੂਪ ਵਿੱਚ ਗਾਲਬਨ ਤੈਂਤੀ ਦਫਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਆਇਆ ਹੈ। ਛੋਟੀ ਦਫਾ ਛੋਟੇ ਰੂਪ ਵਿੱਚ ਸੈਂਕੜੇ ਦਫਾ। ਬਾਰ-ਬਾਰ ਇਸ ਦਾ ਆਵਣਾ ਦਰਅਸਲ ਇਸ ਗੱਲ ਦਾ ਸੰਕੇਤ ਹੈ, ਇਸ਼ਾਰਾ ਹੈ ਕਿ ਮੂਲ ਮੰਤਰ ਤੈਨੂੰ ਚੇਤੇ ਹੋਣਾ ਚਾਹੀਦਾ ਹੈ, ਮੂਲ ਮੰਤਰ ਦੀ ਤੈਨੂੰ ਸਮਝ ਹੋਣੀ ਚਾਹੀਦੀ ਹੈ, ਮੂਲ ਮੰਤਰ ਦਾ ਤੈਨੂੰ ਬੋਧ ਹੋਣਾ ਚਾਹੀਦਾ ਹੈ। ਇਸ ਮੂਲ ਮੰਤਰ ਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਮੰਗਲਾਚਰਨ ਵੀ ਮੰਨਦੇ ਨੇ। ਇੱਕ ਪੁਰਾਣੀ ਪਰੰਪਰਾ ਹੈ ਭਾਰਤ ਦੀ, ਜਦ ਕੋਈ ਭਗਤ ਸੰਤ ਕਿਸੇ ਧਰਮ ਗ੍ਰੰਥ ਦੀ ਰਚਨਾ ਕਰਦਾ ਹੈ, ਉਸ ਤੋਂ ਪਹਿਲੇ ਮੰਗਲਾਚਰਨ ਕਰਦਾ ਹੈ, ਮੰਗਲ ਉਸਤਤੀ। ਤੋ ਅਕਸਰ ਮੰਗਲ ਦੋ ਦੇਵਤਿਆਂ ਦਾ ਹੁੰਦਾ ਹੈ, ਸੁਰਸਤੀ ਤੇ ਗਣੇਸ਼ ਦਾ। ਐਸੀ ਮਨੌਤ ਹੈ ਕਿ ਬੁੱਧੀ ਦਾਤਾ ਸੁਰਸਤੀ ਹੈ ਔਰ ਸਿੱਧੀ ਦਾਤਾ ਗਣੇਸ਼ ਹੈ। ਕਿਸੇ ਵੀ ਕਾਰਜ ਦੀ ਆਰੰਭਤਾ ਕਰਨੀ ਹੈ, ਕਾਰੋਬਾਰ ਦੀ, ਤੋ ਕਾਰੋਬਾਰੀ ਲੋਕ ਪਹਿਲੇ ਗਣੇਸ਼ ਦਾ ਪੂਜਨ ਕਰਦੇ ਨੇ ਭਾਰਤ ਵਿੱਚ ਸਾਰੇ ਸਨਾਤਨੀ। ਪਰ ਗਿਆਨ ਦੀ ਸਾਧਨਾ ਕਰਨੀ ਹੈ, ਕੋਈ ਕਲਾ ਸਿੱਖਣੀ ਹੈ, ਕਵਿਤਾ, ਗੀਤ, ਸੰਗੀਤ, ਚਿੱਤਰਕਾਰੀ, ਨਿਰਤਕਾਰੀ, ਕੁਛ ਵੀ, ਤੋ ਇਸ ਤਰ੍ਹਾਂ ਦੇ ਪੁਰਸ਼ ਸੁਰਸਤੀ ਦਾ ਪੂਜਨ ਕਰਦੇ ਨੇ। ਤੋ ਇਹ ਦੋ ਭਾਰਤ ਦੇ ਸਿਰਮੌਰ ਹੋ ਗਏ, ਸੁਰਸਤੀ, ਗਣੇਸ਼। ਔਰ ਮਨੁੱਖ ਨੂੰ ਦੋ ਚੀਜ਼ਾਂ ਹੀ ਚਾਹੀਦੀਆਂ ਨੇ, ਸਿੱਧੀ ਤੇ ਬੁੱਧੀ। ਸਿੱਧੀ ਦੇ ਸਾਰੇ ਪਦਾਰਥ ਆ ਜਾਂਦੇ ਨੇ, ਬੁੱਧੀ ਦੇ ਸਾਰਾ ਗਿਆਨ ਆ ਜਾਂਦਾ ਹੈ। ਤੇ ਦੋ ਤਰ੍ਹਾਂ ਦੀ ਭੁੱਖ ਹੈ, ਪਦਾਰਥਾਂ ਦੀ ਭੁੱਖ ਸਰੀਰ ਲਈ ਹੈ, ਗਿਆਨ ਦੀ ਭੁੱਖ ਬੁੱਧ ਲਈ ਹੈ, ਮਨ ਲਈ ਹੈ। ਅਗਰ ਸਰੀਰ ਨੂੰ ਸਾਰੇ ਪਦਾਰਥ ਵੀ ਮਿਲ ਜਾਣ ਤਾਂ ਵੀ ਮਨੁੱਖ ਦੇ ਅੰਦਰ ਕੁਝ ਐਸੇ ਪ੍ਰਸ਼ਨ ਨੇ, ਇਹ ਚੀਜ਼ ਕੀ ਹੈ, ਕਿਉਂ ਹੈ, ਜਾਣਨਾ ਚਾਹੁੰਦਾ ਹੈ, ਜਾਣਨ ਦੀ ਭੁੱਖ। ਇਹ ਜੋ ਜਾਣਨ ਦੀ ਭੁੱਖ ਹੈ, ਜੋ ਗਿਆਨ ਦੀ ਭੁੱਖ ਹੈ, ਇਹ ਬੌਧਿਕ ਭੁੱਖ ਹੈ, ਮਨੁੱਖ ਜਾਣਨਾ ਚਾਹੁੰਦਾ ਹੈ। ਔਰ ਜਿੰਨੇ ਚਿਰ ਤੱਕ ਉਸ ਨੂੰ ਜਾਣਕਾਰੀ ਸਹੀ ਮਿਲੇ ਨਾ, ਬੇਚੈਨ ਰਹਿੰਦਾ, ਤਣਾਅਗ੍ਰਸਤ ਰਹਿੰਦਾ, ਬੋਝ ਰਹਿੰਦਾ। ਤੋ ਇਸ ਤਰ੍ਹਾਂ ਦੀ ਇੱਕ ਮਨੌਤ ਚਲੀ ਕਿ ਸਿੱਧੀ ਦਾਤਾ ਗਣੇਸ਼ ਹੈ, ਬੁੱਧੀ ਦਾਤਾ ਸੁਰਸਤੀ ਹੈ। ਇਹ ਦੋ ਤਿਉਹਾਰ ਬੜੇ ਵੱਡੇ ਪੱਧਰ ਤੇ ਭਾਰਤ ਵਿੱਚ ਮਨਾਏ ਜਾਂਦੇ ਨੇ। ਗਣੇਸ਼ ਚਤੁਰਥੀ ਮਹਾਰਾਸ਼ਟਰ, ਗੁਜਰਾਤ, ਆਂਧਰਾ, ਕਰਨਾਟਕਾ, ਤਮਿਲ ਦੇ ਵਿੱਚ ਬੜੇ ਵੱਡੇ ਪੱਧਰ ਤੇ ਮਨਾਏ ਜਾਂਦੇ ਨੇ। ਔਰ ਇਹਨਾਂ ਦਿਨਾਂ 'ਚ ਫਿਰ ਝਾਕੀਆਂ ਨਿਕਲਦੀਆਂ ਨੇ, ਗਾਲਬਨ ਇਹ ਸ਼ਾਇਦ ਭਾਦਰੋਂ ਦੇ ਮਹੀਨੇ ਵਿੱਚ ਆਉਂਦੀ ਹੈ।
ਦੂਸਰਾ ਤਿਉਹਾਰ ਹੈ ਸਰਸਵਤੀ ਪੂਜਨ, ਆਸਾਮ, ਬੰਗਾਲ, ਬਿਹਾਰ ਦੇ ਵਿੱਚ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ ਔਰ ਇਹ ਗਾਲਬਨ ਦਸਹਿਰੇ ਦੇ ਦਿਨਾਂ 'ਚ ਆਉਂਦਾ, ਅਕਤੂਬਰ ਦੇ ਮਹੀਨੇ 'ਚ, ਬੜੇ ਵੱਡੇ ਪੱਧਰ ਦੇ ਵਿੱਚ। ਜਿਤਨੇ ਵੱਡੇ ਪੱਧਰ ਤੇ ਇਹਨਾਂ ਦੋ ਦੇਵਤਿਆਂ ਦਾ ਪੂਜਨ ਹੈ, ਬਾਕੀਆਂ ਦਾ ਨਹੀਂ। ਕੋਈ ਦੁਕਾਨ ਦਾ ਮਹੂਰਤ ਹੈ, ਮਕਾਨ ਦਾ ਮਹੂਰਤ ਹੈ, ਕਾਰੋਬਾਰ ਦਾ ਮਹੂਰਤ ਹੈ, ਤਾਂ ਪੂਜਨ ਗਣੇਸ਼ ਦਾ, ਕਿਉਂਕਿ ਐਸਾ ਸਮਝ ਲਿਆ ਗਿਆ ਹੈ ਕਿ ਗਣੇਸ਼ ਸਿੱਧੀ ਦਾਤਾ ਹੈ। ਇਹ ਤੇ gurmat ਦਾ ਜ਼ਮਾਨਾ ਆਇਆ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ, ਮੈਂ ਨਾ ਗਣੇਸ਼ੈ ਪ੍ਰਥਮ ਮਨਾਉ, ਕਿਸ਼ਨ ਬਿਸ਼ਨ ਕਬਹੂ ਨਹੀਂ ਧਿਆਉ, ਕਾਨ ਸੁਨੇ ਪਹਿਚਾਨ ਨ ਤਿਨ ਸਿਉ, ਲਿਵ ਲਾਗੀ ਮੋਰੀ ਪਗ ਇਨ ਸਿਉ। ਕਿਉਂ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਵਿਚਾਰ ਦਿੰਦੇ ਨੇ, ਇੱਕ ਓੰਕਾਰ ਸਭ ਸਿੱਧੀਆਂ ਤੇ ਸਾਰਾ ਗਿਆਨ ਉਸ ਇੱਕ ਤੋਂ ਆਉਂਦਾ ਹੈ, ਦੂਜਾ ਤੀਜਾ ਕੋਈ ਵੀ ਨਹੀਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਨੂੰ ਖੋਲ ਕੇ ਇੰਜ ਵੀ ਬਿਆਨ ਕਰਦੇ ਨੇ, ਭਾਈ ਰੇ ਮਤ ਕੋਈ ਜਾਣੋ, ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ। ਜਰਾ ਮਰਾ ਤਾਪ ਸਿਰਤ ਸਾਪ, ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਉਸ ਦੀ ਬਣਾਈ ਹੋਈ ਨਿਯਮਾਵਲੀ ਦੇ ਮੁਤਾਬਕ ਤੰਦਰੁਸਤੀ ਹੈ, ਬਿਮਾਰੀ ਹੈ, ਸੁੱਖ ਹੈ, ਦੁੱਖ ਹੈ, ਜਨਮ ਨੇ, ਮਰਨ ਹੈ, ਇਸ ਸਭ ਕੁਝ ਦੀ ਤਰਤੀਬ ਦੇਣ ਵਾਲਾ ਉਸ ਇੱਕ ਤੋਂ ਬਿਨਾਂ ਦੂਜਾ ਤੀਜਾ ਚੌਥਾ ਨਹੀਂ ਹੈ। ਇਸ ਵਾਸਤੇ ਗੁਰੂ ਨਾਨਕ ਦਾ ਕਲਾਮ, ਗੁਰੂ ਨਾਨਕ ਦੇ ਬੋਲ, ਗੁਰੂ ਨਾਨਕ ਦੀ ਸਿੱਖਿਆ ਦੀਕਸ਼ਾ ਇੱਕ ਤੋਂ ਆਰੰਭ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਅਕਸ਼ਰ ਇੱਕ, ਉਹ ਇੱਕ ਕੀ ਹੈ? ਉਹ ਓੰਕਾਰ ਹੈ। ਇਸ ਦੀ ਲੰਬੀ ਚੌੜੀ ਆਪ ਵਿਆਖਿਆ ਸਰਵਣ ਕਰ ਚੁੱਕੇ। ਓੰਕਾਰ ਇੱਕ ਐਸੀ ਧੁਨੀ ਜਿਸ ਵਿੱਚ ਸਾਰਾ ਬਹਾਵ ਚੱਲ ਰਿਹਾ ਹੈ ਕਿ ਜਨਮ, ਮਰਨ ਔਰ ਜੀਵਨ, ਇਸੀ 'ਚ ਸਭ ਕੁਝ ਹੋ ਰਿਹਾ ਹੈ। ਸੁਤੰਤਰ ਹੈ ਮਛਲੀ, ਸਾਗਰ ਦੇ ਜਿੱਥੇ ਭਰਮਣ ਕਰਨਾ ਚਾਹੇ ਕਰ ਸਕਦੀ ਹੈ, ਲੇਕਿਨ ਪਤੰਤਰ ਹੈ, ਬੱਝੀ ਹੋਈ ਹੈ, ਅਗਰ ਸਾਗਰ ਤੋਂ ਬਾਹਰ ਜਾਣਾ ਚਾਹੇ ਤਾਂ ਨਹੀਂ ਜਾ ਸਕਦੀ। ਖੁੱਲ੍ਹਾ ਇਸ ਨੂੰ, ਜਿੱਥੇ ਜਾਣਾ ਹੈ, ਸੱਜੇ ਜਾਣਾ ਹੈ, ਖੱਬੇ ਜਾਣਾ ਹੈ, ਪੂਰਬ ਜਾਣਾ ਹੈ, ਪੱਛਮ ਜਾਣਾ ਹੈ, ਖੁੱਲ੍ਹਾ ਹੈ। ਲੇਕਿਨ ਇਹ ਮਛਲੀ ਸੋਚੇ ਕਿ ਮੈਂ ਹੁਣ ਸਾਗਰ ਤੋਂ ਬਾਹਰ ਜਾਣਾ ਹੈ ਤੇ ਬਾਹਰ ਵਿਚਰਨਾ ਹੈ, ਨਹੀਂ ਵਿਚਰ ਸਕੇਗੀ। ਇਸ ਤਰ੍ਹਾਂ ਦੀ ਨਿਯਮਾਵਲੀ ਨਹੀਂ ਹੈ, ਪ੍ਰਭੂ ਦੀ ਬਣਾਈ ਹੋਈ ਨਿਯਮਾਵਲੀ ਹੈ। ਮਨੁੱਖ ਦਾ ਇਹ ਜਨਮ ਤੇ ਜੀਵਨ ਤੇ ਮਰਨ ਪਰਮਾਤਮਾ ਦੇ ਚ ਹੋ ਰਿਹਾ ਹੈ, ਈਸ਼ਵਰ ਦੇ ਵਿੱਚ ਹੋ ਰਿਹਾ ਹੈ। ਜੈਸੇ ਮਛਲੀ ਸਾਗਰ ਤੋਂ ਬਾਹਰ ਨਹੀਂ ਹੋ ਸਕਦੀ, ਅਸੀਂ ਪਰਮਾਤਮਾ ਤੋਂ ਬਾਹਰ ਨਹੀਂ ਹੋ ਸਕਦੇ। ਇਸੇ ਨੂੰ ਕਿਹਾ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਸਭ ਕੁਝ ਹੁਕਮ ਦੇ ਵਿੱਚ ਹੈ, ਉਸ ਦੀ ਬਣਾਈ ਹੋਈ ਨਿਯਮਾਵਲੀ ਦੇ ਵਿੱਚ ਹੈ, ਸਭ ਕੁਝ ਉਸੇ ਦੇ ਵਿੱਚ ਹੈ।
ਇੱਕ ਬਹਾਵ ਚੱਲ ਰਿਹਾ ਹੈ। ਉਹ ਜੋ ਇੱਕ ਹੈ, ਜਿੱਥੇ ਓੰਕਾਰ ਹੈ, ਉੱਥੇ ਉਹ ਸੱਤ ਹੈ। ਸੱਤ ਤੋਂ ਮੁਰਾਦ ਸਦੀਵੀ ਹੈ ਔਰ ਹੈ, ਮਿੱਥ ਨਹੀਂ ਹੈ, ਕਲਪਨਾ ਨਹੀਂ ਹੈ, ਕਹਾਣੀ ਨਹੀਂ ਹੈ, ਅਫਸਾਨਾ ਨਹੀਂ ਹੈ, ਮਿੱਥ ਨਹੀਂ ਹੈ, ਸੱਤ ਹੈ। ਉਹ ਜੋ ਇੱਕ ਹੈ ਓੰਕਾਰ ਹੈ, ਉਹ ਜੋ ਇੱਕ ਹੈ ਸੱਤ ਹੈ, ਉਹ ਜੋ ਇੱਕ ਹੈ ਨਾਮ ਵਾਲਾ ਹੈ, ਉਸੇ ਦਾ ਹੀ ਨਾਮ ਹੈ, ਅਮਿੱਟ ਨਾਮ ਹੈ, ਕਦੀ ਨਹੀਂ ਮਿਟਦਾ। ਕਹਿੰਦੇ ਨੇ ਫਲਾਣੇ ਦਾ ਨਾਮ ਬੜਾ ਉੱਚਾ ਹੋ ਗਿਆ, ਫਲਾਣੇ ਦਾ ਨਾਮ ਬੜਾ ਵੱਡਾ ਹੋ ਗਿਆ। ਤੋ ਵੱਡੇ ਹੋਣ ਤੋਂ ਮੁਰਾਦ ਕਿ ਅੱਖਰ ਜ਼ਿਆਦਾ ਜੁੜ ਗਏ ਨੇ, ਉੱਚੇ ਹੋਣ ਤੋਂ ਮੁਰਾਦ ਕਿ ਆਸਮਾਨ ਤੇ ਲਿਖਿਆ ਗਿਆ ਹੈ? ਨਹੀਂ, ਉਸਦੀ ਸਮਰੱਥਾ ਵਧ ਗਈ, ਉਹਦੀ ਸ਼ਕਤੀ ਵਧ ਗਈ। ਨਾਮਣਾ ਪਰਮਾਤਮਾ ਦਾ ਹੀ ਹੈ, ਉਸੇ ਦਾ ਹੀ ਨਾਮ ਹੈ। ਪਹਿਚਾਣ ਮਾਤਰ ਵਾਸਤੇ ਵੀ ਜੋ ਨਾਮ ਦਿੱਤੇ ਗਏ ਔਰ ਮਹਾਂਪੁਰਸ਼ਾਂ ਦੀ ਪਕੜ ਦੇ ਚ ਆਏ, ਹਰ ਨਾਮ ਦੇ ਚੋਂ ਪ੍ਰਗਟ ਹੁੰਦਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਤੇਰਾ ਹੀ ਨਾਮ ਹੈ, ਕਿਉਂਕਿ ਤੂੰ ਸਤ ਹੈ, ਤੇਰਾ ਨਾਮ ਸਤ ਹੈ। ਅਗਾਂਹ ਚੱਲ ਕੇ ਸਤਿਗੁਰ ਕਹਿੰਦੇ ਨੇ ਉਹ ਜੋ ਇੱਕ ਹੈ ਉਹ ਕਰਤਾ ਹੈ, ਕ੍ਰਿਤ ਨਹੀਂ ਹੈ। ਕਿਸੇ ਦਾ ਬਣਾਇਆ ਹੋਇਆ ਨਹੀਂ, ਸਭ ਕੁਝ ਨੂੰ ਬਣਾਉਣ ਵਾਲਾ ਹੈ। ਕੀ ਕੁਝ ਬਣਾਉਂਦਾ ਹੈ? ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਸਭ ਕੋ ਕਾਲ ਸਭਨ ਕੋ ਕਰਤਾ, ਸਭ ਨੂੰ ਬਣਾਉਣ ਵਾਲਾ, ਸਭ ਨੂੰ ਮੇਟਣ ਵਾਲਾ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ, ਇੱਕ ਚਿਤ ਜੈ ਇੱਕ ਚਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਤੋ ਈਸ਼ਵਰ ਕ੍ਰਿਤ ਨਹੀਂ ਹੈ, ਕਰਤਾ ਹੈ। ਜਿੱਥੇ ਸਭ ਕੁਝ ਉਸ ਦੀ ਕ੍ਰਿਤ ਹੈ, ਅਸੀਂ ਵੀ ਉਸ ਦੀ ਕ੍ਰਿਤ। ਇਹ ਹੱਥ ਪੈਰ ਵੀ ਉਸ ਦੀ ਕ੍ਰਿਤ, ਇਹ ਦਿਲ ਦਿਮਾਗ ਵੀ ਉਸ ਦੀ ਕ੍ਰਿਤ। ਤੇ ਮੈਂ ਦੁਹਰਾ ਦੇਵਾਂ, ਸਭ ਕੁਝ ਹੋ ਰਿਹਾ ਹੈ, ਕੀਤਾ ਨਹੀਂ ਜਾ ਰਿਹਾ। ਕਰਤਾ ਉਹ ਇੱਕੋ ਹੈ, ਉਸ ਤੋਂ ਹੋ ਰਿਹਾ ਹੈ। ਮਨੁੱਖ ਐਸਾ ਸਮਝੇ ਮੈਂ ਕੀਤਾ ਹੈ, ਤਾਂ ਇੱਕ ਕਰਤਾਪਨ ਪ੍ਰਗਟ ਹੋ ਗਿਆ। ਇਸ ਨੂੰ ਸਤਿਗੁਰੂ ਕਹਿੰਦੇ ਨੇ ਕਰਮ ਕਰਤ ਹੋਵੇ ਨਹਿ ਕਰਮ। ਉਂਝ ਤੇ ਧਰਮ ਦੇ ਬਹੁਤ ਸਾਰੇ ਪਹਿਲੂ ਬੜੇ ਬਾਰੀਕ ਨੇ, ਅਭਿਆਸੀਆਂ ਤੋਂ ਬਿਨਾਂ ਸਮਝ ਚ ਨਹੀਂ ਆਵੇਗੀ। ਇਹ ਵਿਸ਼ਾ ਬਹੁਤ ਬਾਰੀਕ ਹੈ। ਕਰਤਾ ਤੂੰ ਨਹੀਂ ਹੈ, ਉਹ ਹੈ। ਤੂੰ ਕਿਸੇ ਚੀਜ਼ ਦਾ ਵੀ ਕਰਤਾ ਨਹੀਂ ਹੈ। ਹੋ ਰਿਹਾ ਸਭ ਕੁਝ, ਕੀਤਾ ਨਹੀਂ ਜਾ ਰਿਹਾ। ਕਰਮ ਕਰਤ ਹੋਵੇ ਨਹਿ ਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਜਦ ਮਨੁੱਖ ਦੇ ਅੰਦਰ ਕਰਤਾਪਨ ਮਿਟਦਾ ਹੈ, ਕਹਿੰਦੇ ਨੇ ਕਰਤਾਰ ਪ੍ਰਗਟ ਹੋ ਜਾਂਦਾ ਹੈ, ਈਸ਼ਵਰ ਪ੍ਰਗਟ ਹੋ ਜਾਂਦਾ ਹੈ। ਮਨੁੱਖ ਦੀ ਮੈਂ ਮਿਟ ਜਾਂਦੀ ਹੈ। ਮਨੁੱਖ ਕਰਤਾ ਇਸੇ ਦੇ ਆਸਰੇ ਤੇ ਇਸ ਦਾ ਹੰਕਾਰ ਰਹਿੰਦਾ ਹੈ। ਤੇ ਮਨੁੱਖ ਦਾ ਕਰਤਾਪਨ ਜਿਤਨਾ ਖਤਮ ਹੁੰਦਾ ਹੈ, ਇਸ ਦਾ ਹੰਕਾਰ ਉਤਨਾ ਮਿਟਦਾ ਹੈ। ਤੇ ਜਿਸ ਦਿਨ ਕਹਿ ਦਿੰਦਾ ਨਹੀਂ ਸਭ ਕੁਝ ਹੋ ਰਿਹਾ ਹੈ, ਕੀਤਾ ਨਹੀਂ ਜਾ ਰਿਹਾ। ਜੈਸੇ ਅਸੀਂ ਮਕਾਨ ਬਣਾਉਂਦੇ ਹਾਂ, ਪਰ ਮਕਾਨ ਤੋਂ ਪੁੱਛਦੇ ਨਹੀਂ ਤੂੰ ਬਣਨਾ ਵੀ ਚਾਹੁੰਦਾ ਕਿ ਨਹੀਂ, ਤੇ ਜੇ ਉਹਨੂੰ ਢਾਣਾ ਹੋਵੇ ਤੇ ਪੁੱਛਦੇ ਨਹੀਂ ਤੂੰ ਗਿਰਨਾ ਵੀ ਚਾਹੁੰਦਾ ਹੈ ਕਿ ਨਹੀਂ। ਕੋਈ ਪਰਮਾਤਮਾ ਨੇ ਸਾਥੋਂ ਨਹੀਂ ਪੁੱਛਿਆ ਤੂੰ ਜੰਮਣਾ ਚਾਹੁੰਦਾ ਹੈ ਕਿ ਨਹੀਂ, ਔਰ ਤੂੰ ਮਰਨਾ ਵੀ ਚਾਹੁੰਦਾ ਹੈ ਕਿ ਨਹੀਂ।
ਮੌਤ ਵੀ ਹੋਵੇਗੀ, ਜਨਮ ਵੀ ਹੋਇਆ, ਪਰ ਜਨਮ ਮਰਨ ਹਮਰੇ ਵਸ ਨਾਹੀ, ਜੋਰ ਨਾ ਜੀਵਨ ਮਰਨ ਨਾ ਜੋਰ। ਨਾ ਜਨਮ ਦੇ ਸਾਡਾ ਜ਼ੋਰ, ਨਾ ਮਰਨ ਦੇ ਸਾਡਾ ਜ਼ੋਰ। ਇਹ ਜਨਮ ਮਰਨ ਇੱਕ ਹੁਕਮ ਹੈ। ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ। ਨਾ ਜਨਮ ਸਾਡੇ ਹੱਥ 'ਚ, ਨਾ ਮਰਨ ਸਾਡੇ ਹੱਥ 'ਚ। ਤੇ ਜੇ ਜਨਮ ਸਾਡੇ ਹੱਥ 'ਚ ਨਹੀਂ, ਮਰਨ ਸਾਡੇ ਹੱਥ 'ਚ ਨਹੀਂ, ਜੀਵਨ ਵੀ ਸਾਡੇ ਹੱਥ 'ਚ ਨਹੀਂ। ਹੋ ਰਿਹਾ ਸਭ ਕੁਝ, ਕੀਤਾ ਨਹੀਂ ਜਾ ਰਿਹਾ। ਇਸ ਨੂੰ ਇੱਕ ਛੋਟੀ ਜਿਹੀ ਗਾਥਾ ਰਾਹੀਂ ਮੈਂ ਸਪਸ਼ਟ ਕਰਨ ਦੀ ਕੋਸ਼ਿਸ਼ ਕਰਾਂ। ਕਿਸੇ ਧਾਰਮਿਕ ਵਿਦਵਾਨ ਨੇ ਇਸ ਕਹਾਣੀ ਦੇ ਰਾਹੀਂ, ਇਸ ਗਾਥੇ ਦੇ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਟ੍ਰੇਨ ਦੇ ਵਿੱਚ ਇੱਕ ਮੁਸਾਫਰ ਸਫ਼ਰ ਕਰ ਰਿਹਾ ਹੈ, ਪਰ ਉਸਨੇ ਆਪਣਾ ਅਟੈਚੀ, ਆਪਣਾ ਸੂਟਕੇਸ ਸਿਰ ਤੇ ਰੱਖਿਆ ਹੋਇਆ ਹੈ। ਬੈਠਾ ਟ੍ਰੇਨ ਦੇ 'ਚ ਹੈ। ਕੋਲ ਨਾਲ ਬੈਠਿਆਂ ਨੂੰ ਤਰਸ ਆ ਗਿਆ ਵੀ ਪੁਰਖਾ ਰੱਖਦੇ ਕਿਸੇ ਇੱਕ ਪਾਸੇ, ਕਿਸੇ ਰੈਕ 'ਚ ਰੱਖਦੇ, ਕਿਧਰੇ ਵੀ ਰੱਖਦੇ, ਸੀਟ ਦੇ ਪਿੱਛੇ ਰੱਖਦੇ, ਸਿਰ ਤੇ ਤੂੰ ਕਿਉਂ ਚੁੱਕਿਆ ਹੋਇਆ ਇਤਨਾ ਬੋਝ? ਕਹਿੰਦਾ ਟ੍ਰੇਨ ਤੇ ਬੋਝ ਵੱਧ ਜਾਏਗਾ, ਸਾਡਾ ਹੀ ਬੋਝ ਕਾਫੀ ਹੈ। ਤੇ ਹੁਣ ਕੌਣ ਦੱਸੇ, ਜਿਸ ਟ੍ਰੇਨ ਨੇ ਤੈਨੂੰ ਚੁੱਕਿਆ ਹੋਇਆ ਹੈ, ਸੂਟਕੇਸ ਉਸੇ ਨੇ ਚੁੱਕਿਆ ਹੋਇਆ, ਪਰ ਇਹ ਸਮਝਦਾ ਨਹੀਂ ਮੈਂ ਚੁੱਕਿਆ ਹੋਇਆ। ਟ੍ਰੇਨ ਦਾ ਬੋਝ ਜ਼ਰਾ ਹਲਕਾ ਹੋ ਜਾਏ, ਟ੍ਰੇਨ ਦੇ ਉੱਤੇ ਬੋਝ ਨਾ ਪਾਈਏ। ਕੁਛ ਵੀ ਮਨੁੱਖ ਨੇ ਨਹੀਂ ਚੁੱਕਿਆ ਹੋਇਆ, ਇਹ ਵੀ ਮੈਂ ਅਰਜ਼ ਕਰਦੇ ਹਾਂ। ਜਿਸ ਨੇ ਸਾਨੂੰ ਚੁੱਕਿਆ ਹੋਇਆ ਹੈ, ਜਿਸ ਦੇ ਆਸਰੇ ਤੇ ਅਸੀਂ ਚੱਲ ਰਹੇ ਹਾਂ, ਉਸੇ ਦੇ ਆਸਰੇ ਤੇ ਹੀ ਸਭ ਕੁਝ ਚੱਲ ਰਿਹਾ ਹੈ। ਜਦ ਮਨੁੱਖ ਐਸਾ ਕਹਿੰਦਾ ਹੈ ਕਿ ਮੇਰੇ ਆਸਰੇ ਤੇ ਚੱਲ ਰਿਹਾ ਹੈ, ਅੱਜ ਤੋਂ ਕੋਈ ਪੱਚੀ ਤੀਹ ਸਾਲ ਪੁਰਾਣੀ ਗੱਲ ਹੈ, ਦਿੱਲੀ ਦੇ ਵਿੱਚ ਇੱਕ ਬੰਦੇ ਨੇ ਇਸ ਤਰ੍ਹਾਂ ਮੈਨੂੰ ਆਖਿਆ, ਗਿਆਨੀ ਜੀ ਜੇ ਮੈਂ ਨਾ ਆਵਾਂ ਤੇ ਸਕੂਲ ਬੰਦ ਹੋ ਜਾਏ, ਤੇ ਮੈਂ ਨਾ ਆਉਂਦਾ ਤੇ ਜਲੂਸ ਨਹੀਂ ਨਿਕਲਣਾ ਸੀ, ਬੰਦ ਹੋ ਜਾਣਾ ਸੀ, ਔਰ ਮੈਂ ਨਾ ਆਉਂਦਾ ਤੇ ਇਹ ਗੁਰਦੁਆਰਾ ਮੁਕੰਮਲ ਵੀ ਨਹੀਂ ਆਉਣਾ ਸੀ। ਇਹ ਤਿੰਨ ਚਾਰ ਗੱਲਾਂ ਇੱਕੋ ਹੀ ਸਾਧ ਵਿੱਚ ਕਹਿ ਗਿਆ। ਮੈਂ ਨਾ ਆਉਂਦਾ ਇਹ ਜਲੂਸ ਨਹੀਂ ਨਿਕਲਣਾ ਸੀ, ਇਹ ਸਕੂਲ ਨਹੀਂ ਚੱਲਣਾ ਸੀ। ਤੇ ਮੈਂ ਉਸ ਨੂੰ ਕਹਿ ਬੈਠਾ ਕਿਧਰੇ, ਮੈਂ ਕਿ ਤੂੰ ਮਰ ਕੇ ਦੇਖ, ਸਭ ਕੁਝ ਹੁੰਦਾ ਰਹੇਗਾ, ਸਕੂਲ ਵੀ ਚੱਲਦਾ ਰਹੇਗਾ, ਜਲੂਸ ਵੀ ਨਿਕਲਦੇ ਰਹਿਣਗੇ, ਗੁਰਦੁਆਰੇ ਵੀ ਬਣਦੇ ਰਹਿਣਗੇ, ਸਭ ਕੁਝ ਹੁੰਦਾ ਰਹੇਗਾ, ਤੂੰ ਮਰ ਕੇ ਵੇਖ। ਮੈਨੂੰ ਕਹਿਣ ਲੱਗਾ ਤੁਸੀਂ ਗਿਆਨੀ ਕਥਾਵਾਚਕ, ਤੁਹਾਡੇ ਮੂੰਹੋਂ ਇਹ ਗੱਲ ਸ਼ੋਭਾ ਨਹੀਂ ਦਿੰਦੀ। ਤੇ ਮੈਂ ਕਿਹਾ ਮੈਂ ਵੀ ਕਹਿੰਦਾ ਤੁਹਾਡੇ ਮੂੰਹੋਂ ਇਹ ਗੱਲ ਸ਼ੋਭਾ ਨਹੀਂ ਦਿੰਦੀ ਜਿਹੜੀ ਆਖੀ ਹੈ ਤੁਸੀਂ। ਜਗਤ ਦਾ ਕਰਤਾ ਤੂੰ ਨਹੀਂ ਹੈ। ਕੇਤੀ ਗਈ ਦੇਖ ਵਾਜੇ ਵਜਾਏ, ਵਹੀ ਏਕ ਰਹਿਸੀ ਜੋ ਸਾਚਾ ਖੁਦਾ ਹੈ। ਪਤਾ ਨਹੀਂ ਤੇਰੇ ਜੈਸੇ ਕਿਤਨੇ ਆਏ ਤੇ ਚਲੇ ਗਏ। ਵਹੀ ਏਕ ਰਹਿਸੀ ਜੋ ਸਾਚਾ ਖੁਦਾ ਹੈ, ਕਰਤਾ ਤੇ ਉਹ ਹੈ। ਤੂੰ ਤੇ ਨਿਮਿਤ ਮਾਤਰ ਹੈ, ਔਰ ਕਹਿ ਦਈਏ ਨਿਮਿਤ ਵੀ ਉਸੇ ਨੇ ਬਣਾਇਆ ਹੈ। ਨਿਮਿਤ ਕਹਿੰਦੇ ਨੇ ਜਿਸ ਦੇ ਰਾਹੀਂ ਹੋਵੇ। ਇਸ ਦੇ ਉੱਤੇ ਨਿਆਇ ਸ਼ਾਸਤਰ ਦੇ ਕਰਤਾ ਗੌਤਮ ਨੇ ਬੜਾ ਜ਼ੋਰ ਦਿੱਤਾ ਹੈ।
ਉਹ ਕਹਿੰਦਾ ਜੈਸੇ ਕੁਮਾਰ ਕਰਤਾ ਹੈ ਘੜੇ ਦਾ, ਪਰ ਕਾਰਨ ਨਹੀਂ ਹੈ। ਕਾਰਨ ਤੇ ਮਿੱਟੀ ਹੈ। ਅਗਰ ਮਿੱਟੀ ਨਾ ਹੋਵੇ ਤਾਂ ਫਿਰ ਕੁਮਾਰ ਘੜਾ ਨਹੀਂ ਬਣਾ ਸਕਦਾ। ਸੁਨਾਰ ਗਹਿਣਿਆਂ ਦਾ ਕਰਤਾ ਜ਼ਰੂਰ ਹੈ, ਪਰ ਕਾਰਨ ਨਹੀਂ ਹੈ। ਕਾਰਨ ਤੇ ਸੋਨਾ ਹੈ। ਅਗਰ ਸੋਨਾ ਨਾ ਹੋਵੇ ਤਾਂ ਕਿਸ ਤਰ੍ਹਾਂ ਬਣਾਏਗਾ ਗਹਿਣੇ, ਕਿਸ ਤਰ੍ਹਾਂ ਬਣਾਏਗਾ? ਧਾਤੂ ਹੀ ਨਹੀਂ ਹੈ ਤੇ ਗਹਿਣੇ ਕਿਸ ਤਰ੍ਹਾਂ ਬਣਾਏਗਾ? ਤੋ ਸੁਨਾਰ ਕਰਤਾ ਜ਼ਰੂਰ ਹੈ, ਕਾਰਨ ਨਹੀਂ ਹੈ। ਕੁਮਾਰ ਘੜੇ ਦਾ ਕਰਤਾ ਜ਼ਰੂਰ ਹੈ, ਕਾਰਨ ਨਹੀਂ ਹੈ। ਫਿਰ ਅੱਗੇ ਇੱਕ ਹੋਰ ਦਲੀਲ ਦਿੰਦਾ ਹੈ, ਇੱਕ ਕਰਤਾ, ਇੱਕ ਕਾਰਨ, ਇੱਕ ਨਮਿਤ ਕਾਰਨ, ਨਮਿਤ ਉਪਾਦਾਨ ਕਾਰਨ। ਕਹਿੰਦਾ ਕੁਮਾਰ ਵੀ ਨਹੀਂ ਬਣਾ ਸਕੇਗਾ, ਮਿੱਟੀ ਵੀ ਹੈ, ਕੁਮਾਰ ਵੀ ਹੈ, ਪਰ ਕੁਮਾਰ ਮਿੱਟੀ ਚੋਂ ਵੀ ਨਹੀਂ ਬਣਾ ਸਕੇਗਾ, ਕਿਉਂਕਿ ਮਿੱਟੀ ਤੇ ਕਾਰਨ ਹੈ ਨਾ। ਅਗਰ ਨਮਿਤ ਉਪਾਦਕ ਉਪਾਦਾਨ ਕਾਰਨ ਨਾ ਹੋਵੇ, ਘੁੰਮਦਾ ਹੋਇਆ ਚੱਕ ਨਾ ਹੋਵੇ, ਤਾਂ ਕਿਸ ਤਰ੍ਹਾਂ ਬਣਾਏਗਾ? ਹੱਥ 'ਚ ਬਣਾਏਗਾ? ਸੁਨਾਰ ਵੀ ਸੋਨੇ ਦੇ ਚੋਂ ਗਹਿਣੇ ਨਹੀਂ ਬਣਾ ਸਕੇਗਾ ਅਗਰ ਉਸਦੇ ਕੋਲ ਔਜ਼ਾਰ ਨਹੀਂ ਨੇ। ਨਮਿਤ ਉਪਾਦਾਨ ਕਾਰਨ। ਤੋ ਨਿਆਇ ਸ਼ਾਸਤਰ ਦਾ ਕਰਤਾ ਕਿਸੇ ਵੀ ਕ੍ਰਿਤ ਨੂੰ ਤਿੰਨ ਹਿੱਸਿਆਂ 'ਚ ਵੰਡਦਾ ਹੈ, ਕਰਤਾ, ਕਾਰਨ ਤੇ ਨਮਿਤ ਉਪਾਦਾਨ ਕਾਰਨ। ਤਿੰਨਾਂ ਦਾ ਸੰਜੋਗ ਜੁੜਦਾ ਹੈ, ਕਿਸੇ ਦੀ ਸਿਰਜਣਾ ਆਉਂਦੀ ਹੈ, ਰਚਨਾ ਆਉਂਦੀ ਹੈ, ਉਂਝ ਨਹੀਂ। ਕਰਤਾ, ਕਾਰਨ, ਨਮਿਤ ਉਪਾਦਾਨ ਕਾਰਨ। ਗੁਰੂ ਗ੍ਰੰਥ ਸਾਹਿਬ ਵਿੱਚ ਇਸ ਤਰ੍ਹਾਂ ਦੀਆਂ ਦਲੀਲਾਂ ਕਿਸੇ ਹੋਰ ਪੱਖ ਨੂੰ ਸਿੱਧ ਕਰਨ ਵਾਸਤੇ ਦਿੱਤੀਆਂ ਗਈਆਂ ਨੇ ਕਿ ਕੱਲੀ ਚੀਜ਼ ਆਪਣੇ ਆਪ ਦੇ ਵਿੱਚ ਕਿਤਨੀ ਹੀ ਮਹਾਨ ਕਿਉਂ ਨਾ ਹੋਵੇ, ਦੂਸਰੇ ਦੇ ਸੰਜੋਗ ਤੋਂ ਬਿਨਾਂ ਆਪਣੇ ਗੁਣ ਨਹੀਂ ਪ੍ਰਗਟ ਕਰ ਸਕੇਗੀ, ਕਤਈ ਨਹੀਂ ਕਰ ਸਕੇਗੀ। ਹੁਣ ਇਸ ਦੇ ਤੇ ਕੁਝ ਉਦਾਹਰਣ ਚਾਹੀਦੇ ਨੇ, ਪ੍ਰਮਾਣ ਚਾਹੀਦੇ ਨੇ। ਤੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਹਿਲੇ ਬੋਲ ਲਈਏ। ਆਪ ਕਹਿੰਦੇ ਨੇ, ਬਿਨ ਬਾਜੇ ਕੈਸੇ ਨਿਰਤਕਾਰੀ, ਬਿਨ ਕੰਠੇ ਕੈਸੇ ਗਾਵਨ ਹਾਰੀ। ਕੋਈ ਮਨੁੱਖ ਨਿਰਤ ਕਲਾ ਵਿੱਚ ਬੜਾ ਮਾਹਿਰ ਹੋਵੇ ਤੇ ਨਾਚ ਆਪਣੇ ਆਪ ਦੇ ਵਿੱਚ ਕਲਾ ਹੈ, ਇੱਕ ਆਰਟ ਹੈ ਬਹੁਤ ਵੱਡਾ। ਪਰ ਸਤਿਗੁਰ ਕਹਿੰਦੇ ਨੇ ਜੇ ਕਿਧਰੇ ਵਾਜੇ ਨਹੀਂ ਵੱਜ ਰਹੇ, ਤਾਲ ਨਹੀਂ ਪੂਰਿਆ ਜਾ ਰਿਹਾ, ਤੇ ਇਹ ਨਾਚ ਨਾਚ ਨਹੀਂ ਹੈ, ਛਾਲਾਂ ਮਾਰਨਾ ਹੈ, ਟੱਪਣਾ ਹੈ, ਨੱਚਣਾ ਨਹੀਂ ਹੈ। ਇਹ ਤੇ ਟੱਪਣਾ ਹੈ। ਨੱਚਣਾ ਤੇ ਉਹ ਹੁੰਦਾ ਜੋ ਤਾਲ ਦੇ ਚ ਹੋਵੇ, ਟੱਪਣਾ ਉਹ ਹੁੰਦਾ ਜੋ ਬੇਤਾਲਾ। ਤੋ ਨਿਰਤਕਾਰ ਨੂੰ ਤਾਲ ਚਾਹੀਦਾ ਹੈ, ਨਿਰਤ ਨੂੰ ਤਾਲ ਚਾਹੀਦਾ ਹੈ, ਦੋਹਾਂ ਨਾਲ ਫਿਰ ਗੱਲ ਬਣਦੀ ਹੈ। ਬਿਨ ਕੰਠੇ ਕੈਸੇ ਗਾਵਨ ਹਾਰੀ। ਕੋਈ ਸੰਗੀਤ ਦੀਆਂ ਸਾਰੀਆਂ ਬਾਰੀਕੀਆਂ ਨੂੰ ਸਮਝਦਾ ਹੋਵੇ, ਜਾਣਦਾ ਹੋਵੇ, ਰਾਗ ਦੀਆਂ ਸਭ ਕੁਝ ਉਸ ਨੂੰ ਪਤਾ ਹੋਵੇ, ਇਸ ਰਾਗ ਦੇ ਵਿੱਚ ਕੋਮਲ ਸੁਰਾਂ ਲੱਗਦੀਆਂ ਨੇ ਕਿ ਤੀਬਰ, ਇਹ ਰਾਗ ਪੰਜ ਸੁਰਾਂ ਦਾ ਹੈ ਕਿ ਚਾਰ ਸੁਰਾਂ ਦਾ ਹੈ, ਔਰ ਹਰ ਤਰ੍ਹਾਂ ਦੇ ਉਤਾਰ ਚੜਾਅ ਦਾ ਇਸ ਨੂੰ ਪੂਰਾ ਗਿਆਨ ਹੋਵੇ। ਲੇਕਿਨ ਰਾਗ ਨੂੰ ਪ੍ਰਗਟ ਕਰਨ ਲਈ ਕੰਠ ਨਹੀਂ ਹੈ, ਗਲਾ ਨਹੀਂ ਹੈ, ਤਾਂ ਕਿਸ ਤਰ੍ਹਾਂ ਪ੍ਰਗਟ ਕਰੇਗਾ? ਸਾਰੀ ਜਾਣਕਾਰੀ ਬੇਮਾਨੀ ਹੋ ਗਈ। ਜ਼ੀਲ ਬਿਨਾ ਕੈਸੇ ਬਜੇ ਰਬਾਬ। ਰਬਾਬ ਇੱਕ ਐਸਾ ਈਰਾਨੀ ਸੂਫੀ ਫਕੀਰਾਂ ਦਾ ਸਾਜ਼ ਹੈ ਜਿਹੜਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਬੜਾ ਪਿਆਰਾ ਲੱਗਿਆ। ਇਹਦੇ 'ਚ ਸੁਰ ਵੀ ਹੈ ਤੇ ਤਾਲ ਵੀ ਹੈ। ਰਬਾਬ ਵਜ ਰਹੀ ਹੋਏ ਤੇ ਰਬਾਬ ਦੇ ਉੱਤੇ ਅਗਰ ਕੋਈ ਗਾ ਰਿਹਾ ਹੈ, ਤਬਲਾ ਨਹੀਂ ਹੈ ਤਾਂ ਵੀ ਕੰਮ ਚੱਲੇਗਾ, ਢੋਲਕ ਨਹੀਂ ਹੈ ਤਾਂ ਵੀ ਚੱਲੇਗਾ, ਮਰਦੰਗ ਨਹੀਂ ਹੈ ਤਾਲ ਤਾਂ ਵੀ ਚੱਲੇਗਾ, ਕਿਉਂਕਿ ਰਬਾਬ ਇੱਕ ਐਸਾ ਸਾਜ਼ ਹੈ ਜਿਸ ਵਿੱਚ ਸੁਰ ਵੀ ਹੈ ਤੇ ਤਾਲ ਵੀ ਹੈ। ਸਿਰਫ ਰਬਾਬ ਦੀ ਧੁਨ ਦੇ ਉੱਤੇ ਗਾ ਵੀ ਰਹੇ ਹੁੰਦੇ ਨੇ ਅਫਗਾਨੀ, ਨੱਚ ਵੀ ਰਹੇ ਹੁੰਦੇ ਨੇ, ਕਿਉਂਕਿ ਸੁਰ ਵੀ ਹੈ, ਤਾਲ ਵੀ ਹੈ। ਇਹ ਸਾਜ਼ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਬਹੁਤ ਪਿਆਰਾ ਲੱਗਿਆ, ਬਹੁਤ ਚੰਗਾ ਲੱਗਿਆ, ਇਹੀ ਨਾਲ ਰੱਖਿਆ। ਪਰ ਰਬਾਬ ਚਾਹੇ ਕਿਤਨਾ ਸੋਹਣਾ ਹੋਵੇ, ਖੂਬਸੂਰਤ ਹੋਵੇ, ਉਹਦੀਆਂ ਤਾਰਾਂ ਸਾਰੀਆਂ ਸੁਰ ਦੇ ਚ ਹੋਵਣ, ਵੱਜੀਆਂ ਹੋਈਆਂ ਹੋਵਣ, ਪਰ ਹੱਥ ਦੇ ਜ਼ੀਲ ਲੋਹੇ ਦਾ ਟੁਕੜਾ ਨਹੀਂ ਜਿਸ ਨਾਲ ਵੱਜਦਾ ਹੈ। ਤੋ ਮਹਾਰਾਜ ਕਹਿੰਦੇ ਰਬਾਬ ਪਿਆ ਰਹਿ ਜਾਏਗਾ ਉਸ ਜ਼ੀਲ ਤੋਂ ਬਿਨਾਂ। ਜ਼ੀਲ ਬਿਨਾਂ ਕੈਸੇ ਬਜੇ ਰਬਾਬ। ਕੋਈ ਚੀਜ਼ ਆਪਣੇ ਆਪ ਦੇ ਵਿੱਚ ਕਿਤਨੀ ਹੀ ਮਹਾਨ ਕਿਉਂ ਨਹੀਂ ਹੈ ਔਰ ਗੁਣ ਰੱਖਦੀ ਹੋਵੇ, ਸਮਰੱਥਾ ਰੱਖਦੀ ਹੋਵੇ, ਦੂਸਰੇ ਦੇ ਸੰਯੋਗ ਤੋਂ ਬਿਨਾਂ ਉਹ ਆਪਣੇ ਗੁਣ ਤੇ ਕਲਾ ਨੂੰ ਪ੍ਰਗਟ ਨਹੀਂ ਕਰ ਸਕੇਗੀ। ਇਸ ਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਤੇ ਬਿਲਕੁਲ ਆਲਮਾਨਾ ਢੰਗ ਨਾਲ ਬਿਆਨ ਕੀਤਾ ਹੈ। ਭਾਈ ਸਾਹਿਬ ਕਹਿੰਦੇ ਨੇ, ਜੈਸੇ ਬਿਨ ਪਵਨ ਕਵਨ ਗੁਣ ਚੰਦਨ ਲੇ, ਬਿਨ ਮੈਲਾਗਰ ਪਵਨ ਕਤ ਬਾਸੈ। ਫੁੱਲਾਂ ਦੇ ਚ ਮਹਿਕ ਹੈ, ਅਤਰ ਸੈਂਟ ਮਨੁੱਖ ਨੇ ਕੱਪੜਿਆਂ ਨੂੰ ਲਾਇਆ ਹੋਵੇ, ਚੰਦਨ ਦੇ ਚ ਖੁਸ਼ਬੂ ਹੈ, ਪਰ ਹਵਾ ਨਾ ਹੋਵੇ ਤਾਂ ਕੁਝ ਵੀ ਨਹੀਂ ਪਤਾ ਚੱਲੇਗਾ। ਫੁੱਲਾਂ ਦੀ ਮਹਿਕ ਪਵਨ ਦੇ ਮੋਢਿਆਂ ਤੇ ਅਸਵਾਰ ਹੋ ਕੇ ਦੂਰ ਦੂਰ ਤੱਕ ਜਾਂਦੀ ਹੈ। ਕੱਪੜਿਆਂ ਨੂੰ ਲਾਇਆ ਹੋਇਆ ਅਤਰ ਸੈਂਟ ਪਵਨ ਦੇ ਮੋਢਿਆਂ ਤੇ ਅਸਵਾਰ ਹੋ ਕੇ ਸਾਨੂੰ ਮੁਅੱਤਰ ਕਰਦਾ ਹੈ, ਦੂਸਰਿਆਂ ਨੂੰ ਮੁਅੱਤਰ ਕਰਦਾ ਹੈ। ਹਵਾ ਹੀ ਨਹੀਂ ਤਾਂ ਭਾਈ ਸਾਹਿਬ ਕਹਿੰਦੇ ਚੰਦਨ ਦੀ ਖੁਸ਼ਬੂ ਚੰਦਨ ਦੇ ਵਿੱਚ ਰਹਿ ਜਾਏਗੀ, ਤੇ ਚੰਦਨ ਤਾਂ ਹੀ ਚੰਦਨ ਹੈ ਕਿ ਇਸ ਦੀ ਖੁਸ਼ਬੂ ਬਾਹਰ ਪ੍ਰਗਟ ਹੋਵੇ। ਤੇ ਜੇ ਖੁਸ਼ਬੂ ਚੰਦਨ ਤੋਂ ਬਾਹਰ ਪ੍ਰਗਟ ਹੀ ਨਹੀਂ ਹੋਈ ਤਾਂ ਚੰਦਨ ਤੇ ਇੱਕ ਆਮ ਲੱਕੜ ਦੇ ਵਿੱਚ ਫਰਕ ਕੀ ਹੈ? ਫਿਰ ਫਿਰ ਤੇ ਕੁਝ ਵੀ ਨਹੀਂ ਹੈ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਊਦ ਗਰ ਬੂ ਨਾ ਬਾਸ਼ਦ ਹੈਜ਼ਮ ਅਸਤ। ਅਗਰ ਚੰਦਨ ਦੇ ਵਿੱਚ ਖੁਸ਼ਬੂ ਹੀ ਨਹੀਂ ਹੈ ਤਾਂ ਫਿਰ ਉਹ ਇੱਕ ਆਮ ਲੱਕੜ ਹੈ, ਉਸ ਨੂੰ ਚੰਦਨ ਕਹਿਣ ਦੀ ਲੋੜ ਹੀ ਨਹੀਂ ਹੈ। ਊਦ ਗਰ ਬੂ ਨਾ ਬਾਸ਼ਦ ਹੈਜ਼ਮ ਅਸਤ।
ਲੇਕਿਨ ਚੰਦਨ ਦੀ ਖੁਸ਼ਬੂ ਜੋ ਚੰਦਨ ਦੇ ਵਿੱਚ ਹੈ, ਪਵਨ ਦੇ ਮੋਢਿਆਂ ਤੇ ਅਸਵਾਰ ਹੋ ਕੇ ਦੂਰ ਦੂਰ ਤੱਕ ਫੈਲਦੀ ਹੈ, ਉਂਝ ਨਹੀਂ। ਤੋ ਚੰਦਨ ਆਪਣੇ ਆਪ ਦੇ ਵਿੱਚ ਕਿਤਨਾ ਹੀ ਮਹਾਨ ਕਿਉਂ ਨਾ ਹੋਵੇ, ਇਹਦੀ ਮਹਾਨਤਾ ਨੂੰ ਪ੍ਰਗਟ ਕਰਨ ਲਈ ਪਵਨ ਚਾਹੀਦੀ ਹੈ, ਹਵਾ ਚਾਹੀਦੀ ਹੈ, ਵਰਨਾ ਨਹੀਂ, ਇਹ ਆਪਣੀ ਮਹਾਨਤਾ ਨਹੀਂ ਪ੍ਰਗਟ ਕਰ ਸਕੇਗਾ। ਪਰ ਹਵਾ ਨੂੰ ਵੀ ਸੁਗੰਧਿਤ ਹੋਣ ਲਈ, ਮੁਅੱਤਰ ਕਰਨ ਲਈ ਚੰਦਨ ਚਾਹੀਦਾ ਹੈ, ਫੁੱਲ ਚਾਹੀਦੇ ਨੇ, ਸੈਂਟ ਚਾਹੀਦਾ ਹੈ। ਉਂਝ ਹਵਾ ਵੀ ਖੁਸ਼ਬੂਦਾਰ ਨਹੀਂ ਹੋ ਸਕੇਗੀ। ਜੇ ਹਵਾ ਨੇ ਸੁਗੰਧਿਤ ਹੋਣਾ ਹੈ ਤਾਂ ਚੰਦਨ ਤੇ ਫੁੱਲ ਚਾਹੀਦੇ ਨੇ, ਤੇ ਫੁੱਲ ਤੇ ਚੰਦਨ ਨੇ ਆਪਣੀ ਮਹਿਕ ਦੂਰ ਦੂਰ ਤੱਕ ਫੈਲਾਣੀ ਹੈ ਤਾਂ ਫਿਰ ਪਵਨ ਚਾਹੀਦਾ ਹੈ, ਹਵਾ ਚਾਹੀਦੀ ਹੈ। ਇੱਕ ਦੂਜੇ ਨੂੰ ਇੱਕ ਦੂਜੇ ਦਾ ਆਸਰਾ ਚਾਹੀਦਾ ਹੈ। ਇਹ ਆਸਰਾ ਤੋੜ ਦਿਓ ਤਾਂ ਦੋਵੇਂ ਬੇਮਾਨੀ ਹੋ ਜਾਂਦੇ ਨੇ। ਦੂਸਰੀ ਦਲੀਲ ਦਿੱਤੀ ਹੈ ਭਾਈ ਗੁਰਦਾਸ ਜੀ ਨੇ, ਜੈਸੇ ਬਿਨ ਬੋਹਤ ਖੇਵਟ ਸੇ ਨਾ ਪਾਰ ਪਰੇ, ਬਿਨ ਖੇਵਟ ਬੋਹਤ ਕਤ ਵਿਸਾਸ ਹੈ। ਜੈਸੇ ਬਿਨ ਬੈਦ ਔਖਦ ਗੁਣ ਗੋਪ ਹੋਤ, ਬਿਨ ਔਖਦ ਬੈਦ ਰੋਗੇ ਨਾ ਗਰਾਸ ਹੈ। ਜੜੀ ਬੂਟੀਆਂ ਦਵਾਈਆਂ 'ਚ ਬਹੁਤ ਸਾਰੇ ਗੁਣ ਹੁੰਦੇ ਨੇ, ਪਰਮਾਤਮਾ ਨੇ ਪਾਏ ਨੇ, ਈਸ਼ਵਰ ਨੇ ਪਾਏ ਨੇ, ਲੇਕਿਨ ਕੋਈ ਵੈਦ ਨਹੀਂ ਹੈ, ਕੋਈ ਬੂਟੀ ਦੀ ਸੂਝ ਸਮਝ ਵਾਲਾ ਨਹੀਂ ਹੈ, ਤਾਂ ਬੂਟੀ ਦੇ ਗੁਣ ਉਸ ਦੇ ਵਿੱਚ ਹੀ ਰਹਿ ਜਾਣਗੇ, ਨਹੀਂ ਪ੍ਰਗਟ ਹੋਣਗੇ। ਕੋਈ ਇਤਨੀ ਕੀਮਤੀ ਜੜੀ ਬੂਟੀ ਬੇਮਾਇਨੀ, ਕਿਸੇ ਕੰਮ ਦੀ ਨਹੀਂ। ਮੈਂ ਇੱਕ ਪ੍ਰਤੱਖ ਕ੍ਰਿਸ਼ਮਾ ਦੇਖਿਆ ਸੀ, ਕਾਫੀ ਮੁੱਦਤ ਹੋ ਗਈ, ਅਮਰਨਾਥ ਜਾ ਰਹੇ ਸੀ ਤੇ ਗਾਲਬਨ ਬਾਈ ਤੇਈ ਹਜ਼ਾਰ ਫੁੱਟ ਦੀ ਬੁਲੰਦੀ ਦੇ ਉੱਤੇ ਇਹ ਤੀਰਥ ਹੈ ਕਸ਼ਮੀਰ ਦੇ ਵਿੱਚ। ਇਸੂ ਘਾਟੀ ਕੋਈ ਗਾਲਬਨ ਵੀਹ ਹਜ਼ਾਰ ਫੁੱਟ ਉੱਚੀ ਹੈ, ਸਾਰਾ ਬਰਫ਼ ਤੇ ਚੱਲਣਾ ਪੈਂਦਾ। ਪੱਚੀ ਤੀਹ ਸਾਲ ਪੁਰਾਣੀ ਗੱਲ ਮੈਂ ਕਰ ਰਿਹਾ, ਤੇ ਠੰਡ ਨਾਲ ਮੈਂ ਜਕੜ ਗਿਆ। ਇਹ ਸਫ਼ਰ ਤਿੰਨ ਦਿਨਾਂ ਦਾ ਹੈ ਤੇ ਰਾਤ ਮੈਂ ਸੌਂ ਵੀ ਨਾ ਸਕਿਆ, ਕਿਉਂਕਿ ਰਸਤੇ 'ਚ ਪੜਾਅ ਕਰਨ ਲਈ ਸਿਵਾਏ ਤੰਬੂ ਖੈਮਿਆਂ ਤੋਂ ਹੋਰ ਕੁਝ ਵੀ ਨਹੀਂ। ਭਾਵੇਂ ਕੱਪੜੇ ਮੈਂ ਬੜੇ ਪਾਏ, ਕੰਬਲ ਦੋ ਦੋ ਤਿੰਨ ਤਿੰਨ, ਲੇਕਿਨ ਠੰਡ ਨੇ ਮੈਨੂੰ ਸੌਣ ਨਾ ਦਿੱਤਾ। ਖੈਮੇ ਦੇ ਵਿੱਚ, ਤੰਬੂ ਦੇ ਵਿੱਚ ਠੰਡ ਬੜੀ। ਸਵੇਰੇ ਜਦੋਂ ਚੱਲਣ ਲੱਗੇ ਤੇ ਮੇਰੀਆਂ ਉਂਗਲੀਆਂ ਹੀ ਨਾ ਖੁੱਲਣ, ਤੇ ਮੈਂ ਨਾਲ ਦੇ ਸਾਥੀਆਂ ਨੂੰ ਕਿਹਾ, ਚਾਰ ਪੰਜ ਆਦਮੀ ਨਾਲ ਸਨ, ਸਾਧੂ ਸਨ, ਮੈਂ ਕਿਹਾ ਚੱਲਣਾ ਮੇਰਾ ਬੜਾ ਔਖਾ ਹੈ, ਇੰਨੀ ਠੰਡ ਔਰ ਫਿਰ ਬਰਫ਼ ਹੀ ਬਰਫ਼ ਹੈ ਔਰ ਅਜੇ ਵਾਟ ਬੜੀ ਲੰਬੀ। ਮੈਨੂੰ ਕਹਿਣ ਲੱਗੇ ਉਹ ਸਾਹਮਣੇ ਬਰਫ਼ ਦੇ ਥੱਲੇ ਇੱਕ ਬੂਟੀ ਦੇਖਦਾ, ਇਹ ਤੋੜ ਲੈ। ਮੈਂ ਤੋੜ ਲਈ। ਕਹਿਣ ਲੱਗੇ ਖਾ ਜਾ। ਉਹਨੂੰ ਮੈਂ ਖਾ ਲਿਆ, ਕੌੜੀ ਜ਼ਰੂਰ ਸੀ। ਕਹਿਣ ਲੱਗੇ ਸਿਰਫ ਪੰਜ ਮਿੰਟ ਖੜਾ ਰਹਿ, ਫਿਰ ਤੂੰ ਚੱਲਣ ਜੋਗਾ ਹੋ ਜਾਏਗਾ। ਔਰ ਮੈਂ ਕਰਿਸ਼ਮਾ ਦੇਖਿਆ, ਇਤਨੀ ਠੰਡ ਦੇ ਵਿੱਚ, ਇਤਨੀ ਸੀਤ ਲਹਿਰ ਦੇ ਵਿੱਚ ਮੈਨੂੰ ਪਸੀਨਾ ਆ ਗਿਆ। ਕਹਿਣ ਲੱਗੇ ਹੁਣ ਚੱਲ।
ਐਸੀ ਬੂਟੀਆਂ, ਉਹ ਮੈਨੂੰ ਕਹਿਣ ਲੱਗੇ ਜੇ ਇੱਕ ਦਿਨ ਖਾ ਲਈਏ ਤਿੰਨ ਤਿੰਨ ਚਾਰ ਚਾਰ ਦਿਨ ਭੁੱਖ ਵੀ ਨਹੀਂ ਲੱਗਦੀ। ਫਿਰ ਮੈਨੂੰ ਸਮਝ ਆਈ ਏ ਜਿਹੜੇ ਗੰਗੋਤਰੀ ਦੇ ਵਿੱਚ ਬਦਰੀ ਨਾਰਾਇਣ ਦੇ ਸਾਧੂ ਰਹਿ ਜਾਂਦੇ ਨੇ, ਸਾਰਾ ਸਾਰਾ ਸਾਲ ਕੱਟ ਲੈਂਦੇ ਨੇ, ਕੋਈ ਜਾਂਦਾ ਨਹੀਂ ਉਸ ਪਾਸੇ, ਗਾਲਬਨ ਛੇ ਮਹੀਨੇ। ਮੈਂ ਕਹਿੰਦਾ ਬੂਟੀਆਂ ਦੇ ਆਸਰੇ ਤੇ ਹੀ ਕੱਟਦੇ ਨੇ। ਐਸਾ ਮੈਂ ਆਪਣਾ ਅੰਦਾਜ਼ਾ ਲਾਇਆ। ਮੈਂ ਕਿਹਾ ਐਸੀ ਕੀਮਤੀ ਜੜੀ ਬੂਟੀਆਂ, ਲੇਕਿਨ ਵੈਦ ਜਾਣਕਾਰ ਤੋਂ ਬਿਨਾਂ ਉਹਨਾਂ ਦੇ ਗੁਣ ਉਹਨਾਂ ਦੇ ਵਿੱਚ ਹੀ ਰਹਿ ਜਾਂਦੇ ਨੇ, ਮਰ ਜਾਂਦੇ ਨੇ। ਜੜੀ ਬੂਟੀ ਦੇ ਗੁਣ ਪ੍ਰਗਟ ਹੁੰਦੇ ਨੇ ਵੈਦ ਕਰਕੇ, ਪਰ ਵੈਦ ਦੇ ਗੁਣ ਪ੍ਰਗਟ ਹੁੰਦੇ ਨੇ ਜੜੀ ਬੂਟੀ ਕਰਕੇ। ਇੱਕ ਰੋਗੀ ਬੰਦਾ ਹੈ, ਬਿਮਾਰ ਬੰਦਾ ਹੈ, ਵੈਦ ਕੋਲ ਚਲਾ ਜਾਏ ਤਾਂ ਵੈਦ ਤੇ ਬੈਠਾ ਹੈ, ਦਵਾਈ ਕੋਈ ਨਹੀਂ ਉਹਦੇ ਕੋਲ। ਤੇ ਜੜੀ ਬੂਟੀਆਂ ਹੋਵਣ, ਦਵਾਈਆਂ ਹੋਵਣ, ਪਰ ਵੈਦ ਕੋਈ ਨਹੀਂ ਤਾਂ ਬੇਮਾਇਨੇ। ਜੜੀ ਬੂਟੀ ਦੇ ਗੁਣ ਪ੍ਰਗਟ ਹੁੰਦੇ ਨੇ ਵੈਦ ਕਰਕੇ, ਤੇ ਵੈਦ ਦੀ ਮਹਾਨਤਾ ਪ੍ਰਗਟ ਹੁੰਦੀ ਜੜੀ ਬੂਟੀਆਂ ਕਰਕੇ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿਸੇ ਵੀ ਚੀਜ਼ ਦੇ ਉੱਤੇ ਨਿਗਾਹ ਮਾਰ ਕੇ ਦੇਖੋ, ਜੋ ਵਸਤੂ ਆਪਣੇ ਗੁਣ ਪ੍ਰਗਟ ਕਰ ਰਹੀ ਹੈ ਕਿਸੇ ਦੇ ਆਸਰੇ ਨਾਲ, ਉਂਝ ਨਹੀਂ। ਸਾਜ਼ ਪਏ ਨੇ, ਵਜੰਤਰੀ ਤੋਂ ਬਿਨਾਂ ਸਾਜ਼ ਨਹੀਂ ਵੱਜ ਸਕਦੇ, ਕੁਝ ਵੀ ਨਹੀਂ ਪਤਾ ਚਲੇਗਾ ਇਹਨਾਂ ਸਾਜ਼ਾਂ ਦੇ ਵਿੱਚ ਕੀ ਹੈ। ਭਾਈ ਸਾਹਿਬ ਕਹਿੰਦੇ ਨੇ ਦਰਿਆ ਤੋਂ ਪਾਰ ਹੋਣਾ ਹੈ, ਬੇੜੀ ਹੈ ਪਰ ਮਲਾਹ ਕੋਈ ਨਹੀਂ। ਤੇ ਮਬਾਦਾ ਮਲਾਹ ਹੋਵੇ ਤੇ ਬੇੜੀ ਨਾ ਹੋਵੇ ਤੇ ਫਿਰ ਕਿਸ ਤਰ੍ਹਾਂ ਪਾਰ ਹੋਵਾਂਗੇ? ਬੇੜੀ ਮਹਾਨ ਕਾਰਜ ਉਦੋਂ ਸਿੱਧ ਕਰਦੀ ਹੈ ਜਦ ਮਲਾਹ ਹੋਵੇ, ਤੇ ਮਲਾਹ ਪਾਰ ਕਰਨ ਦੇ ਵਿੱਚ ਉਦੋਂ ਸਮਰੱਥ ਹੁੰਦਾ ਹੈ ਜਦ ਬੇੜੀ ਹੋਵੇ। ਮਲਾਹ ਦੇ ਗੁਣ ਉਦੋਂ ਪ੍ਰਗਟ ਹੁੰਦੇ ਨੇ। ਤੋ ਇਸ ਤਰੀਕੇ ਦੇ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਹੈ, ਸੰਸਾਰ ਦੇ ਤਲ ਤੇ ਅਸੀਂ ਜੋ ਕੁਝ ਦੇਖਦੇ ਹਾਂ, ਹਰ ਇੱਕ ਕਰਤੇ ਦੀ ਕ੍ਰਿਤ ਮੁਥਾਜ ਹੈ, ਆਪਣੇ ਗੁਣ ਪ੍ਰਗਟ ਕਰਨ ਲਈ ਦੂਸਰੇ ਦਾ ਉਸ ਨੂੰ ਆਸਰਾ ਚਾਹੀਦਾ ਹੈ। ਕਬੀਰ ਨੇ ਇਸ ਥਾਂ ਦੇ ਉੱਤੇ ਬਹੁਤ ਸੁੰਦਰ ਪ੍ਰਮਾਣ ਦਿੱਤੇ ਨੇ। ਭਗਤ ਕਬੀਰ, ਜੈਸੇ ਬਿਨ ਹਲ ਹਰ ਜਿਮੀ ਨਹੀਂ ਬੋਈਏ, ਸੂਤ ਬਿਨਾ ਕੈਸੇ ਮਣੀ ਪਰੋਈਏ। ਮਨੁੱਖ ਕੋਲ ਬਹੁਤ ਵਧੀਆ ਧਰਤੀ ਹੈ, ਚੰਗੀ ਧਰਤੀ ਹੈ, ਪਰ ਬੀਜ ਨਹੀਂ ਹੈ ਬੋਣ ਲਈ, ਤਾਂ ਧਰਤੀ ਬੇਮਾਇਨੇ। ਵਧੀਆ ਤੋਂ ਵਧੀਆ ਇਸ ਕੋਲ ਬੀਜ ਹੈ, ਪਰ ਧਰਤੀ ਨਹੀਂ ਹੈ। ਤੋ ਹਥੇਲੀ ਤੇ ਸਰਸੋਂ ਥੋੜੀ ਜੰਮਦੀ ਹੈ, ਸਿਰਫ ਕਹਾਣੀਆਂ ਹੀ ਨੇ ਵੀ ਹਥੇਲੀ ਤੇ ਸਰਸੋਂ ਜਮਾ ਦਿੱਤੀ, ਹਥੇਲੀ ਤੇ ਨਹੀਂ ਜੰਮਦੀ ਹੁੰਦੀ। ਬੀਜ ਨੂੰ ਫਲ ਤੱਕ ਅਪਣਨ ਲਈ ਜ਼ਮੀਨ ਚਾਹੀਦੀ ਹੈ, ਬੀਜ ਨੂੰ ਫਲ ਤੱਕ ਪਹੁੰਚਣ ਲਈ ਜ਼ਮੀਨ ਚਾਹੀਦੀ ਹੈ, ਧਰਤੀ ਚਾਹੀਦੀ ਹੈ। ਜੈਸੇ ਬਿਨ ਹਰ ਹਰ ਜਿਮੀ ਨਹੀਂ ਬੋਈਏ, ਸੂਤ ਬਿਨਾ ਕੈਸੇ ਮਣੀ ਪਰੋਈਏ, ਕੁੰਡੀ ਬਿਨ ਕਿਆ ਗੰਠ ਚੜਾਈਏ, ਸਾਧੂ ਬਿਨ ਤੈਸੇ ਅਵਗਤ ਜਾਈਏ, ਜੈਸੇ ਮਾਤ ਪਿਤਾ ਬਿਨ ਬਾਲ ਨ ਹੋਈ, ਬਿੰਬ ਬਿਨਾ ਕੈਸੇ ਕਪਰੇ ਧੋਈ।
ਪਿਤਾ ਤੋਂ ਬਿਨਾਂ ਕੋਈ ਮਾਂ ਮਾਂ ਨਹੀਂ ਹੋ ਸਕਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਵਾਗਤ ਹੈ gyan Gur Tv ਤੇ। ਇਹ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ। ਜੇ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਆਪਣਾ ਸੁਝਾਅ ਜ਼ਰੂਰ ਦਿਓ। ਭੁੱਲਾਂ ਚੁੱਕਾਂ ਦੀ ਮਾਫ਼, ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।